ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਐਤਵਾਰ ਦੀ ਤਰ੍ਹਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ, ਜਿੱਥੇ ਸੰਗਤਾਂ ਦੂਰੋਂ ਦੂਰੋਂ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਆ ਰਹੀਆਂ ਨੇ ਤੇ ਸੰਗਤਾਂ ਦੀ ਆਸਥਾ ਤੁਸੀਂ ਦੇਖ ਸਕਦੇ ਹੋ ਕਿ ਬਾਹਰ ਦਾ ਦ੍ਰਿਸ਼ ਤੁਹਾਨੂੰ ਦਿਖਾ ਰਿਹਾ, ਜਿੱਥੇ ਸੰਗਤਾਂ ਸੜਕਾਂ ਤੇ ਹੀ ਬੈਠੀਆਂ ਹੋਈਆਂ ਨੇ। ਜਿੱਥੇ ਜਿੱਥੇ ਸੰਗਤਾਂ ਨੂੰ ਜਗ੍ਹਾ ਮਿਲਦੀ ਹੈ, ਸੰਗਤਾਂ ਹਰ ਐਤਵਾਰ ਇੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਹਾਜ਼ਰੀ ਭਰਨ ਆਉਂਦੀਆਂ ਨੇ ਤੇ ਦੇਖ ਸਕਦੇ ਹੋ ਕਿ ਕਿੰਨੇ ਪ੍ਰੇਮ ਪਿਆਰ ਦੇ ਨਾਲ ਸੰਗਤਾਂ ਇੱਥੇ ਹਾਜ਼ਰੀ ਭਰ ਰਹੀਆਂ ਨੇ, ਪਾਠ ਕਰ ਰਹੀਆਂ ਨੇ, ਸੇਵਾ ਜਿਹੜੀ ਹੈ ਕੀਤੀ ਜਾ ਰਹੀ ਹੈ। ਤੇ ਇੱਥੇ ਅਗਰ ਦੇਖਿਆ ਜਾਵੇ ਤਾਂ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਵੀ ਸੇਵਾ ਕੀਤੀ ਜਾਂਦੀ ਹੈ। ਮੇਰੇ ਨਾਲ ਕਾਰ ਸੇਵਾ ਭੂਰੀ ਵਾਲੇ ਬਾਬਾ ਜੀ ਦੇ ਜਿਹੜੇ ਜਥੇ ਨੇ, ਉਹ ਇੱਥੇ ਮੰਜੂ- ਅਹ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਆਈਆਂ ਸੰਗਤਾਂ ਨੂੰ ਜੀ ਆਇਆਂ, ਜੋ ਬਾਬਾ ਜੀ ਦੇ ਦਰ ਤੇ ਆ ਕੇ ਹਾਜ਼ਰੀਆਂ ਭਰਦੇ ਨੇ, ਚੁਪਹਿਰੇ ਕੱਟਦੇ ਨੇ। ਸੋ ਆਪ ਜੀ ਨੂੰ ਇਹ ਜਾਣਕਾਰੀ ਦੇ ਦਈਏ ਕਿ ਇਹ ਜਿੱਥੇ ਆਪ ਵੇਖ ਰਹੇ ਹੋ ਕੈਬਨ ਲੱਗਾ ਹੋਇਆ, ਇਹ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਜਿਹੜੀ ਕਿ ਸਾਰੀ ਇੱਥੋਂ ਦੀ ਸੇਵਾ ਕਰਾ ਰਹੇ ਨੇ ਬਿਲਡਿੰਗਾਂ ਦੀ। ਜੋ ਵੀ ਇੱਥੇ ਬਿਲਡਿੰਗ ਬਣਦੀ ਹੈ, ਉਹਦੀ ਸੇਵਾ ਕਾਰ ਸੇਵਾ ਵਾਲੇ ਸੰਤ ਬਾਬਾ ਕਸ਼ਮੀਰ ਸਿੰਘ ਜੀ, ਬਾਬਾ ਸੁੱਖਾ ਸਿੰਘ ਜੀ ਕਰਾ ਰਹੇ ਨੇ। ਇੱਧਰ ਮੇਰੀ ਰਾਈਟ ਸਾਈਡ ਵਾਸਤੇ ਵਾਲੇ ਪਾਸੇ ਵੀ ਜੋ ਨਵੀਂ ਬਿਲਡਿੰਗ ਬਣ ਰਹੀ ਹੈ, ਲੰਗਰ ਹਾਲ ਬਣ ਰਿਹਾ ਹੈ, ਭਵਨ ਬਣਨਾ ਹੈ, ਇਹ ਸਾਰੀ ਸੇਵਾ ਸੰਤ ਬਾਬਾ ਕਸ਼ਮੀਰ ਸਿੰਘ ਜੀ ਕਰਾ ਰਹੇ ਨੇ। ਸੋ ਸਰਬੱਤ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿੱਥੇ ਆਪ ਦਾ ਬਾਬਾ ਜੀ ਦੇ ਦਰ ਤੇ ਆ ਕੇ ਸੇਵਾ ਕਰਦੇ ਹੋ, ਚੁਪਹਿਰੇ ਭਰਦੇ ਹੋ, ਬਾਣੀ ਪੜ੍ਹਦੇ ਹੋ, ਸੋ ਯਥਾ ਸ਼ਕਤ ਜੋ ਵੀ ਆਪਾਂ ਸੇਵਾ ਕਰ ਸਕਦੇ ਹਾਂ ਬਿਲਡਿੰਗਾਂ ਦੇ ਵਿੱਚ, ਉਹ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਬਾਬਾ ਜੀ ਦੇ ਕੈਬਨ ਜਿਹੜੇ ਗੁਰਦੁਆਰਾ ਸਾਹਿਬ ਦੇ ਸਾਰੀਆਂ ਸਾਈਡਾਂ ਤੇ ਲੱਗੇ ਹੋਏ ਹਨ, ਉੱਥੇ ਆਪ ਜੀ ਸੇਵਾ ਪਾ ਕੇ ਸੀਮਟ ਦੀ, ਸਰੀਏ ਦੀ ਤੇ ਆਪ ਜੋ ਸੇਵਾ ਨਗਦ ਪਾਓਗੇ ਉਹਦੀ ਵੀ ਆਪ ਰਸੀਦ ਲੈ ਸਕਦੇ ਹੋ। ਸੋ ਸਰਬੱਤ ਸੰਗਤ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਸੇਵਾ ਦੇ ਵਿੱਚ ਹਿੱਸਾ ਪਾਓ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੇਖ ਸਕਦੇ ਹੋ ਕਿ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਵੀ ਜਿਹੜੀ ਸੰਗਤ ਦੀ ਸਹੂਲਤ ਦੇ ਲਈ ਵੱਖ-ਵੱਖ ਤਰ੍ਹਾਂ ਦੀ ਸੇਵਾ ਜਿਹੜੀ ਹੈ ਕੀਤੀ ਜਾਂਦੀ ਹੈ। ਤਾਂ ਸੰਗਤਾਂ ਦੇ ਦਰਸ਼ਨ ਕਰਵਾ ਰਹੇ ਹਾਂ। ਦੇਖ ਸਕਦੇ ਹੋ ਕਿ ਭਾਰੀ ਗਰਮੀ ਵੀ ਜਿਹੜੀ ਹੈ, ਗਰਮੀ ਦਾ ਮੌਸਮ ਹੈ ਤੇ ਗਰਮੀ ਵੀ ਬਹੁਤ ਜ਼ਿਆਦਾ ਹੈ, ਲੇਕਿਨ ਸੰਗਤ ਦੀ ਆਸਥਾ ਦੇ ਅੱਗੇ ਜਿਹੜੀ ਹੈ ਗਰਮੀ ਵੀ ਜਿਹੜੀ ਹੈ ਉਹ ਫਿੱਕੀ ਪੈਂਦੀ ਹੋਈ ਨਜ਼ਰ ਆ ਰਹੀ ਹੈ ਤੇ ਸੰਗਤਾਂ ਪੱਖੇ ਚੱਲਣ ਦੀ ਸੇਵਾ ਕਰ ਰਹੀਆਂ ਨੇ ਔਰ ਇਸ ਦੇ ਨਾਲ ਨਾਲ ਹੀ ਦੂਰੋਂ ਦੂਰੋਂ ਸੰਗਤਾਂ ਇੱਥੇ ਆਉਂਦੀਆਂ ਨੇ ਤੇ ਹਰ ਐਤਵਾਰ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਜਿਹੜੀਆਂ ਨੇ ਉਹ ਭਰਦੀਆਂ ਨੇ। ਔਰ ਅੱਗੇ ਵੀ ਇੱਥੇ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵੀਰ ਜੀ, ਕਿੱਥੋਂ ਆਉਂਦੇ ਹੋ ਤੇ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰ ਰਹੇ ਹੋ?
ਤਾਂ ਪਟਿਆਲੇ ਤੋਂ ਆਇਆ ਜੀ।
ਹਰ ਐਤਵਾਰ ਆਉਂਦੇ ਹੋ?
ਨਹੀਂ, ਮੈਂ ਤਾਂ ਪਹਿਲੀ ਵਾਰੀ ਆਇਆ ਜੀ ਐਤਕੀ।
ਕਿਵੇਂ ਦਾ ਲੱਗ ਰਿਹਾ ਅੱਜ ਸੰਗਤਾਂ ਦੇਖ ਕੇ, ਸੇਵਾ ਕਰ ਰਹੇ ਹੋ ਤੁਸੀਂ?
ਬਹੁਤ ਬਹੁਤ ਆਨੰਦ ਆ ਰਿਹਾ ਜੀ, ਮਹਾਰਾਜ ਦੀ ਬਹੁਤ ਕਿਰਪਾ ਜੀ, ਬਹੁਤ ਸ਼ੁਕਰਾਨਾ ਮਹਾਰਾਜ ਦਾ।
ਕਹਿੰਦੇ ਨੇ ਕਿ ਬਾਬਾ ਦੀਪ ਸਿੰਘ ਦੇ ਦਰ ਤੇ ਜੋ ਆਂਦਾ, ਉਹਦੀਆਂ ਮੰਗ- ਮਨ ਮੁਰਾਦਾਂ
ਮਨ ਮੇਰੀਆਂ ਤਾਂ ਪੂਰੀਆਂ ਬਹੁਤ ਹੋਈਆਂ ਜੀ, ਮੈਂ ਆ- ਉੱਥੋਂ ਮੰਗਦੇ ਰਿਹਾ, ਮੇਰੀਆਂ ਸਾਰੀਆਂ ਪੂਰੀਆਂ ਕਰਦਾ ਰਿਹਾ। ਮਹਾਰਾਜ ਨੇ ਅੱਜ ਦਿੱਤਾ ਮੌਕਾ ਇੱਥੇ ਆਉਣ ਦਾ, ਦਰਸ਼ਨਾਂ ਦਾ।
ਮਿਲਿਆ, ਤੁਸੀਂ ਇੱਥੇ ਆਏ ਹੋ, ਕਿਵੇਂ ਦਾ ਲੱਗ ਰਿਹਾ ਧਰਤੀ ਤੇ ਆ ਕੇ ਔਰ ਸੰਗਤਾਂ ਦੇਖ ਕੇ?
ਹਾਂਜੀ ਹਾਂਜੀ। ਬਹੁਤ ਬਹੁਤ ਆਨੰਦ, ਬਹੁਤ ਸ਼ੁਕਰਾਨਾ ਕਰਦੇ ਹਾਂ ਮਹਾਰਾਜ ਦਾ ਜਿਹਨੇ ਮੌਕਾ ਦਿੱਤਾ ਇੱਥੇ ਆਉਣ ਦਾ ਜੀ। ਬਹੁਤ ਬਹੁਤ।
ਆਪਣੇ ਵਰਗੇ ਹੋਰ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਆ, ਮਹਾਰਾਜ ਦੇ ਦਰ ਤੇ ਆਓ, ਸਭ ਕੁਝ ਮਿਲਦਾ ਇੱਥੇ, ਐਵੇਂ ਕਿਤੇ ਭਟਕਣ ਦੀ ਲੋੜ ਕੋਈ ਨਹੀਂ। ਸ਼ਾਇਦ ਮਹਾਰਾਜ ਤੇ ਯਕੀਨ ਰੱਖੋ, ਸਭ ਕੁਝ ਬਾਬਾ ਸਭ ਦੀਆਂ ਸੁਣਦਾ ਜੀ। ਵਾਹਿਗੁਰੂ ਖਾਲਸਾ।
ਸੋ ਦੇਖ ਸਕਦੇ ਹੋ ਕਿ ਸੰਗਤਾਂ ਇੱਥੇ ਦੂਰੋਂ ਦੂਰੋਂ ਆਈਆਂ ਨੇ, ਹਾਜ਼ਰੀਆਂ ਭਰ ਰਹੀਆਂ ਨੇ ਔਰ ਖਾਸ ਇੱਥੇ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਨੇ ਹਾਜ਼ਰੀਆਂ ਭਰਦੀਆਂ ਨੇ। ਗੱਲਬਾਤ ਇੱਥੇ ਹੋਰ ਵੀ ਸੰਗਤਾਂ ਨਾਲ ਕਰਾਂਗੇ। ਆਪਣੇ ਛੋਟੇ ਛੋਟੇ ਦੇਖ ਸਕਦੇ ਹੋ ਕਿ ਬੱਚੇ ਵੀ ਜਿਹੜੇ ਨੇ ਉਹ ਲੈ ਕੇ ਸੰਗਤਾਂ ਦੂਰੋਂ ਦੂਰੋਂ ਪਹੁੰਚਦੀਆਂ ਨੇ, ਪਾਠ ਕਰਦੀਆਂ ਨੇ, ਸੇਵਾ ਕਰਦੀਆਂ ਨੇ। ਔਰ ਦੇਖ ਸਕਦੇ ਹੋ ਕਿ ਸੰਗਤਾਂ ਦਾ ਜਿਹੜਾ ਇੱਥੇ ਹਜੂਮ ਹੈ ਉਹ ਇੰਨਾ ਜ਼ਿਆਦਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਜਿਹੜਾ ਪਿਆਰ ਹੈ ਉਹ ਸੰਗਤਾਂ ਦਾ ਉਹ ਬਹੁਤ ਜ਼ਿਆਦਾ ਹੈ। ਔਰ ਇੱਥੇ ਹੋਰ ਵੀ ਸੰਗਤ ਦੇ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਆਏ ਹੋ ਤੁਸੀਂ?
ਇੱਥੋਂ ਦੇ ਹੀ, ਅੰਮ੍ਰਿਤਸਰ ਦੇ।
ਤੇ ਕਿਵੇਂ ਦਾ ਲੱਗਦਾ ਹੈ, ਹਰ ਐਤਵਾਰ ਹਾਜ਼ਰੀ ਭਰਦੇ ਹੋ?
ਹਾਂਜੀ, ਹਰ ਐਤਵਾਰ ਹਾਜ਼ਰੀ।
ਤੇ ਬਾਬਾ ਦੀਪ ਸਿੰਘ ਜੀ ਹਰ ਕਿਸੇ ਦੀਆਂ ਮਨ ਮੁਰਾਦਾਂ ਪੂਰੀਆਂ ਕਰਦੇ ਨੇ, ਜੋ ਵੀ ਮੰਗੋ ਪੂਰਾ ਹੁੰਦਾ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਸੋਹਣੇ ਆ ਬਾਬਾ ਜੀ, ਜੋ ਮੰਗੇ ਉਹ ਪੂਰਾ ਕਰਦੇ ਆ।
ਕਿੰਨੀ ਦੇਰ ਤੋਂ ਹਾਜ਼ਰੀ ਭਰ ਰਹੇ ਹੋ?
ਹਮ, ਇੱਕ ਮਹੀਨੇ ਤੋਂ ਹੋ ਗਿਆ।
ਤੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜੋ ਆਉਂਦੀਆਂ ਨੇ?
ਸੰਗਤਾਂ ਬਹੁਤ ਪਿਆਰੀਆਂ ਨੇ ਸਾਰੀਆਂ, ਹਾਜ਼ਰੀਆਂ ਵਧੀਆ, ਹਰ ਇੱਕ ਦੀ ਮਨੋਕਾਮਨਾ ਬਾਬਾ ਜੀ ਪੂਰੀ ਕਰਦੇ ਨੇ।